ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਅਟਾਰੀ ਤੋਂ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਦੀ ਅਗਵਾਈ ਵਿੱਚ ਬੱਲ ਖੁਰਦ ਵਿਖੇ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕੇ ਦੇ ਉਮੀਦਵਾਰ ਅਨਿਲ ਜੋਸ਼ੀ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਐਸਜੀਪੀਸੀ ਮੈਂਬਰ ਮੰਗਵਿੰਦਰ ਸਿੰਘ ਖਾਪਰਖੇੜੀ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ ਲਾਦੀ ਸਮੇਤ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਅਤੇ ਆਗੂ ਹਾਜ਼ਰ ਸਨ।
ਇਹ ਕਲਾ ਵੇਚਦੇ ਆਪਾਂ ਨੂੰ, ਇਹ ਐਂਟਰਟੇਨਮੈਂਟ ਕਰਦੇ ਆ, ਇਹ ਪੈਸੇ ਲੈਂਦੇ ਪ੍ਰੋਗਰਾਮਾਂ ਦੇ ਤੇ ਇੱਥੇ ਠੱਗੀ ਮਾਰ ਕੇ ਲੋਕਾਂ ਨਾਲ, ਲੋਕਾਂ ਨੇ ਵੋਟਾਂ ਪਾਈਆਂ, ਲੋਕਾਂ ਨਾਲ ਠੱਗੀ ਮਾਰ ਕੇ, ਝੂਠ ਮਾਰ ਕੇ ਦਵਾਨੀ ਦਾ ਕੰਮ ਨਹੀਂ ਕੀਤਾ। ਤੇ ਉਹੋ ਹੀ ਗੱਲ ਇੱਥੇ, ਉਹੋ ਹੀ ਗੱਲ ਉੱਥੇ, ਉਹੋ ਹੀ ਗੱਲ ਸੋਨੀਆ ਗਾਂਧੀ ਵਾਸਤੇ, ਉਹ ਗੱਲ ਮਨਮੋਹਨ ਸਿੰਘ ਵਾਸਤੇ, ਉਹ ਮੋਦੀ ਵਾਸਤੇ ਤੇ ਉਹ ਵਾਜਪਾਈ ਸਾਹਿਬ ਵਾਸਤੇ। ਇਹਨਾਂ ਦਾ ਕੋਈ ਦੀਨ ਧਰਮ ਹੈਗਾ ਜਿਹੜੀ ਮੈਨੂੰ ਸਿਖਾਉਣ ਡਿਆ ਜੇ ਵੀ ਮੈਂ ਸਿੱਧੂ ਵਾਂਗੂ ਗੱਲਾਂ ਕਰਾਂ? ਆਪਾਂ ਤਾਂ ਦੀਨ ਧਰਮ ਵਾਲੇ ਬੰਦੇ ਆ, ਜੋ ਕਹਿਤਾ ਉਹਦੇ ਤੇ ਖਰੇ ਉਤਰਨਾ।
ਸਾਡੇ ਸਰਕਲ ਕੰਬੋਹ ਦੀ ਹਲਕਾ ਅਟਾਰੀ ਦੀ ਮੀਟਿੰਗ ਸੀ, ਜੋਸ਼ੀ ਸਾਹਿਬ ਵੀ ਆਏ ਨੇ ਤੇ ਤੁਸੀਂ ਦੇਖਿਆ, ਆਪਣੇ ਵੇਖਿਆ ਕਿ ਲੋਕਾਂ ਦੇ ਇੰਨੇ ਖੇੜੇ 'ਚ ਨੇ, ਇੰਨੇ ਖੁਸ਼ੀਆਂ 'ਚ ਆ। ਚਾਹੁੰਦੇ ਨੇ ਕਿ ਇੱਥੇ ਜਿਹੜਾ ਲੋਕ ਸਭਾ ਦਾ ਉਮੀਦਵਾਰ ਹੈ ਸਰਦਾਰ ਅਨਿਲ ਜੋਸ਼ੀ ਜੀ, ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ ਤੇ ਆਉਣ ਵਾਲੀ ਜਿਹੜੀ ਸਰਕਾਰ ਆ, ਜਿਹਦੇ ਆਉਣ ਵਾਲੇ ਸਾਡੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਹੋਣਗੇ, ਉਹਨਾਂ ਵਾਸਤੇ ਜਿਹੜਾ ਇਹ ਸਾਰਾ ਵਾਸਤੇ ਲੋਕ ਚਾਹੁੰਦੇ। ਅੱਜ ਪੰਜਾਬ ਦੇ ਪਿਛਲੇ ਪੰਜ ਸਾਲ ਕਾਂਗਰਸ ਦੇ ਵਿੱਚ ਸਰਕਾਰ ਰਹੀ, ਆਹ ਤਿੰਨ ਸਾਲ ਦੇ ਲਗਭਗ ਇਹਨਾਂ ਦੇ ਹੋ ਗਏ ਨੇ, ਕੁਛ ਇਹਨੂੰ ਲੱਗਾ ਨਹੀਂ, ਤੀਜਾ ਲੱਗ ਚੱਲ ਰਿਹਾ। ਉਹ ਤਬਦੀਲੀ ਚਾਹੁੰਦੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲਿਆ ਕੇ ਪੰਜਾਬ ਦੀ ਖੁਸ਼ਹਾਲੀ, ਭਾਈਚਾਰਕ ਸਾਂਝ ਔਰ ਪੰਜਾਬ ਦੀ ਪੰਜਾਬੀਅਤ ਦੀ ਜਿਹੜੀ ਗੱਲ ਆ ਉਹ ਚੱਲੇ।